ਇਹ ਜਿਹੜੇ ਇਹ ਮਿੱਟੀਆਂ ਦੇ ਢੇਰ ਹੁੰਦੇ ਨੇ ਇਹਦੇ ਅੰਦਰ, ਕਿ ਇਹ ਤੁਹਾਡੀ ਐਕਸਰਸਾਈਜ਼ ਹੈ, ਇਹ ਹੀ ਤੁਹਾਡਾ ਹਰ ਕਿਸਮ ਦੀ ਤੁਹਾਡੀ ਬਿਮਾਰੀਆਂ ਦੇ ਇਲਾਜ ਨੇ। ਤੁਹਾਨੂੰ ਕੋਈ ਡਾਕਟਰਾਂ ਕੋਲ ਜਾ ਕੇ ਆਪਣੇ ਪੁਆਇੰਟਸ ਦਬਵਾਉਣ ਦੀ ਲੋੜ ਨਹੀਂ ਹੈਗੀ। ਤੁਸੀਂ ਮਿੱਟੀ ਦੇ ਨਾਲ, ਪੌਦਿਆਂ ਦੇ ਨਾਲ ਜਿੰਨਾ ਆਪਣੇ ਆਪ ਨੂੰ ਜਾਂ ਖੇਤਾਂ ਦੇ ਵਿੱਚ ਜਾਂਦਾ ਹੈ, ਆਂਦਾ ਹੈ, ਆਪ ਹੱਥੀਂ ਕੰਮ ਕਰਦਾ ਹੈ, ਕੁਛ ਵੀ, ਉਹ ਤੁਸੀਂ ਇਨਸਾਨ ਕਦੀ ਬਿਮਾਰ ਹੁੰਦਾ ਨਹੀਂ ਦੇਖੋ। ਦੁਨੀਆ ਦੀ ਸਭ ਤੋਂ ਵੱਡੀ ਪੋਜ਼ਿਟਿਵ ਥੈਰੇਪੀ ਜੇ, ਇਸ ਤੋਂ ਵੱਡੀ ਥੈਰੇਪੀ ਨਹੀਂ ਗੁਰੂ ਨਾਨਕ ਸਾਹਿਬ ਨੇ। ਇਹ ਕੁਦਰਤ ਹੀ ਤੁਹਾਨੂੰ ਪਾਲ ਰਹੀ ਹੈ। ਤੁਸੀਂ ਕੁਦਰਤ ਨੂੰ ਜਦੋਂ ਆਪਣੇ ਘਰ ਵਾੜੋਗੇ ਨਾ, ਆਪ ਪੌਦੇ ਲਾਓਗੇ, ਬੱਚਿਆਂ ਨੂੰ ਪ੍ਰੇਰਿਤ ਕਰੋਗੇ, ਘਰ ਦੇ ਵਿੱਚ ਰੋਲ ਮਾਡਲ ਮਾਂ ਪਿਓ ਹੈ। ਤੁਸੀਂ ਆਪ ਲੱਗੇ ਹੋ ਨਾ, ਤੁਹਾਡਾ ਛੋਟਾ ਬੱਚਾ, ਵੱਡਾ ਬੱਚਾ ਦੇਖੇਗਾ, ਪਿਓ ਲੱਗਾ ਹੈ, ਮਾਂ ਲੱਗੀ ਹੈ, ਮੈਂ ਆਪ ਵੀ ਕਰਾਂ। ਤੁਹਾਡਾ ਬੱਚਾ ਆਪਣੇ ਆਪ ਸਿੱਖ ਲੇਗਾ, ਤੁਹਾਨੂੰ ਸਿਖਾਉਣ ਦੀ ਲੋੜ ਹੀ ਨਹੀਂ ਪੈਣੀ। ਆਪ ਟੀਚਰ ਹੈਗੇ ਹੋ, ਲੇਕਿਨ ਤੁਹਾਡਾ ਕਿਰਦਾਰ ਟੀਚਰ ਹੈ। ਬੋਲ ਕੇ ਉਹਨੂੰ ਕਹਿੰਦੇ ਰਹੋ, ਇਹ ਪੱਬਾਂ ਭਾਰ ਬੈਠੋ, ਤੁਹਾਨੂੰ ਕਿਸੇ ਡਾਕਟਰ ਕੋਲ ਗੋਡਿਆਂ ਦੀ ਦਵਾਈ ਵਾਸਤੇ ਜਾਣ ਦੀ ਲੋੜ ਨਹੀਂ ਪਏਗੀ। ਨੇਚਰ ਨਾਲ ਜਿੰਨਾ ਜੁੜੋਗੇ, ਗੁਰੂ ਨਾਨਕ ਸਾਹਿਬ ਨੇ ਨੇਚਰ ਨਾਲ ਜੁੜਨ ਵਾਸਤੇ ਕੋਈ ਕਾਰਨ ਸੀ ਜਿਹੜੇ ਕਿ ਨੇ। ਬਸ ਜੀਣਾ ਹੈ ਤੁਸੀਂ ਬਾਣੀ ਨੂੰ, ਬਾਣੀ ਜੀਣ ਲੱਗ ਪਓਗੇ, ਬਾਣੀ ਤੁਹਾਨੂੰ ਪਾਲਣ ਲੱਗ ਪਏਗੀ, ਤੁਹਾਨੂੰ ਹਰ ਚੀਜ਼ ਦਾ ਰਾਹ ਦਿਖਾਏਗੀ।